ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ?
ਇਹ ਵੀ ਰਾਤ ਮੈਂ ਮੌਕੇ ਤੇ ਪਹੁੰਚਿਆ ਸੀ।
ਹਾਂਜੀ।
ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ੍ਹ ਨੂੰ ਲਿਖਾਵਾਂਗੇ।
ਹਾਂਜੀ।
ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ।
ਅੱਛਾ।
ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ, ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ ਕਹਿ ਰਹੇ ਸੀ, ਸਵੇਰੇ ਵੀ।
ਲੱਗਦਾ ਕੀ ਹੈਗਾ, ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਾਹਮਣੇ ਆਇਆ?
ਸਟੇਟਮੈਂਟ ਦੇਣ ਦੇ ਅਸੀਂ ਕਰਦੇ ਕਾਰਵਾਈ।
ਸਰ, ਉਹ ਕਹਿ ਰਹੇ
ਬੰਦ ਕਰ ਯਾਰ, ਦੋ ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ।
ਭਈਆ ਹਾਂ ਯਾਰ।
ਬੰਦ ਕਰ ਦੋ ਮਿੰਟ ਯਾਰ, ਬੰਦ ਕਰ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ, ਲੜਾਈ ਹੋ ਰਹੀ ਹੈ।
ਧਰਨਾ ਲਾਇਆ ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜਤ ਲੁੱਟਦੇ ਹੋ। ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਆਪਣੀ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆ ਦਿੰਦੇ ਉਦੋਂ, ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟੀ ਹੈ। ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ ਬਾਰਾਂ ਸਾਲ ਦੀ ਧੀ ਨੂੰ ਕਿਸੇ ਨੂੰ ਚਾਲੀ ਸਾਲ ਦੇ ਨਾਲ ਵਿਆਹ ਦਿੰਦੇ ਉਦੋਂ ਬਲਾਤਕਾਰ ਨਹੀਂ ਹੁੰਦਾ?
भाई साहब, दीदी, आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
क्यों खाली करें? पंजाब सरकार मुर्दाबाद, पंजाब सरकार चला, मैं खाली क्यों नहीं सुनवाई हुई?
ਪੰਜਾਬ ਸਰਕਾਰ ਮੁਰਦਾਬਾਦ। ਸਾਨੂੰ ਸਾਨੂੰ ਨਹੀਂ। ਜਾ ਬਿਹਾਰ ਚ ਜਾ ਕੇ ਕਿਹਾ ਪੰਜਾਬ ਸਰਕਾਰ।
आप देख लिया, फिर बिहारी और पंजाबी का मुद्दा। पंजाबी बिहार में जाके क्यों बैठा है? क्या फिर से पंजाबी आप देख
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ।
नहीं।
ਇਹ ਲੜਕੀ ਨਹੀਂ ਨਹੀਂ
ਬਿਲਕੁਲ ਦੇਖ ਸਕਦੇ ਹੋ, ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਹੀਂ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਇੱਧਰ ਇੱਧਰ ਇੱਧਰ।
आप भैया पंजाबी बोले।
ਉੱਠੋ, ਆਪ ਉੱਠੋ ਯਾਰ। ਭਾਜੀ, ਇੱਕ ਮਿੰਟ ਪਿੱਛੇ ਉੱਠ ਜਾ ਮਾਤਾ, ਉੱਠ ਜਾ ਤੂੰ ਯਾਰ।
सरकार से माफी मांगे, मेरा पंजाब सरकार से मुझे इंसाफ चाहिए।
ਧੀ ਧਿਆਣੀ ਸਭ ਦੀ ਸਾਂਝੀ ਹੈ। ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ। ਇਹਨਾਂ ਦਾ ਹੱਕ ਬਣਦਾ, ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਧਰਨਾ।
ਆਜ਼ਾਦੀ ਇੱਥੇ ਆਪਣਾ। ਪਰ ਉਹ ਤਾਂ ਕਹਿ ਰਹੇ ਸੀ ਆਪਣੇ ਯੂਪੀ ਜਾ ਕੇ ਲਾਓ, ਇੱਥੇ
ਲੋਕ
ਕਿਉਂ ਨਹੀਂ ਲਾ ਸਕਦੇ ਭਾਜੀ?
ਕਿਉਂਕਿ ਅਧਿਕਾਰ ਹੈ, ਸਭ ਕੋ ਧਰਨਾ ਲਾ ਸਕਦਾ ਜੀ।
ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ। ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ, ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ। ਅ ਸਾਡਾ ਇਹ, ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ, ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਆ, ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ
ਕੋਈ ਕਿਸੇ ਦਾ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈਏ, ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਹਦਾ ਬਲਾਤਕਾਰ ਨਹੀਂ ਹੁੰਦਾ? ਉਹਦਾ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ। ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ?
ਇਹ ਵੀ।
ਰਾਤ ਮੈਂ ਮੌਕੇ ਤੇ ਪਹੁੰਚਿਆ ਸੀ।
ਹਾਂਜੀ।
ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ੍ਹ ਨੂੰ ਲਿਖਾਵਾਂਗੇ।
ਹਾਂਜੀ।
ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ।
ਅੱਛਾ।
ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ, ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ ਕਹਿ ਰਹੇ ਸੀ, ਅਸੀਂ ਸਵੇਰੇ ਵੀ
ਕੀ ਮਾਮਲਾ ਕੀ ਹੈਗਾ, ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਾਹਮਣੇ ਆਇਆ?
ਸਟੇਟਮੈਂਟ ਦੇਣ ਦਾ ਅਸੀਂ ਕਰਦੇ ਕਾਰਵਾਈ।
ਸਰ, ਉਹ ਕਹਿ ਰਹੇ
ਬੰਦ ਕਰ ਯਾਰ, ਦੋ ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ।
ਭਈਆ ਹਾਂ ਯਾਰ।
ਬੰਦ ਕਰ ਦੋ ਮਿੰਟ ਯਾਰ, ਬੰਦ ਕਰ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ, ਲੜਾਈ ਹੋ ਰਹੀ ਹੈ।
ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਹੋ ਤੇ ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਆਪਣੇ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆ ਦਿੰਦੇ ਉਦੋਂ, ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟੀ ਹੈ। ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ ਬਾਰਾਂ ਸਾਲ ਦੀ ਧੀ ਨੂੰ ਕਿਸੇ ਨੇ ਚਾਲੀ ਸਾਲ ਦੇ ਨਾਲ ਵਿਆਹ ਦਿੰਦੇ ਉਦੋਂ ਬਲਾਤਕਾਰ ਨਹੀਂ ਹੁੰਦਾ?
भाई साहब, दीदी, आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
क्यों खाली करें? पंजाब सरकार मुर्दाबाद, पंजाब सरकार चला, मैं खड़ी हूँ।
ਸਰਕਾਰ ਮੁਰਦਾਬਾਦ, ਸਾਨੂੰ ਸਾਨੂੰ ਨਹੀਂ ਜਾ ਬਿਹਾਰ ਚ ਜਾ ਕੇ ਕਿਹਾ ਪੰਜਾਬ ਸਰਕਾਰ।
क्यों नहीं सुनवाई हुई? आप देख लिया, फिर बिहारी और पंजाबी का, पंजाबी बिहार में जाके क्यों बैठा है? क्या फिर से पंजाबी आप
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ।
ਇਹ ਲੜਕੀ,
ਇਹ ਲੜਕੀ ਨਹੀਂ ਨਹੀਂ ਬਿਲਕੁਲ ਦੇਖ ਸਕਦੇ ਹੋ ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਾ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਇੱਧਰ ਇੱਧਰ ਇੱਧਰ।
आप भैया पंजाबी बोले।
ਉੱਠੋ, ਆਪ ਉੱਠੋ ਯਾਰ। ਭਾਜੀ, ਇੱਕ ਮਿੰਟ ਪਿੱਛੇ ਉੱਠੋ ਯਾਰ, ਮਾਤਾ ਉੱਠ ਜਾ ਤੂੰ ਯਾਰ।
सरकार से माफी मांगे, मेरा पंजाब सरकार से मुझे इंसाफ चाहिए।
ਧੀ ਧਿਆਣੀ ਸਭ ਦੀ ਸਾਂਝੀ ਹੈ। ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ। ਇਹਨਾਂ ਦਾ ਹੱਕ ਬਣਦਾ ਹੈ, ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਧਰਨਾ।
ਆਜ਼ਾਦੀ ਇੱਥੇ ਆਪਣਾ। ਪਰ ਉਹ ਤਾਂ ਕਹਿ ਰਹੇ ਸੀ ਅਸੀਂ ਆਪਣਾ ਯੂਪੀ ਜਾ ਕੇ ਲਾਓ, ਇੱਥੇ ਲਾਓ।
ਲੋਕ
ਕਿਉਂ ਨਹੀਂ ਲਾ ਸਕਦੇ ਭਾਜੀ?
ਕਿਉਂਕਿ ਅਧਿਕਾਰ ਹੈ, ਸਭ ਕੋ ਧਰਨਾ ਲਾ ਸਕਦਾ ਜੀ।
ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ। ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ, ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ। ਅ ਸਾਡਾ ਇਹ, ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ, ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਆ, ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ
ਕੋਈ ਕਿਸੇ ਦਾ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈਏ, ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ? ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ। ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ?
ਇਹ ਵੀ ਰਾਤ ਮੈਂ ਮੌਕੇ ਤੇ ਪਹੁੰਚਿਆ ਸੀ।
ਹਾਂਜੀ।
ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ੍ਹ ਨੂੰ ਲਿਖਾਵਾਂਗੇ। ਹਾਂਜੀ। ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ। ਅੱਛਾ। ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਰਹੇ ਹਾਂ। ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ ਕਹਿ ਰਹੇ ਸੀ, ਸਵੇਰੇ ਵੀ
ਲੱਗਦਾ ਕੀ ਹੈਗਾ, ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਾਹਮਣੇ ਆਇਆ?
ਸਟੇਟਮੈਂਟ ਦੇਣ ਦੇ ਅਸੀਂ ਕਰਦੇ ਕਾਰਵਾਈ।
ਸਰ, ਉਹ ਕਹਿ
ਬੰਦ ਕਰ ਯਾਰ, ਦੋ ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ।
ਭਈਆ ਹਾਂ ਯਾਰ।
ਬੰਦ ਕਰ ਦੋ ਮਿੰਟ ਯਾਰ, ਬੰਦ ਕਰ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ, ਲੜਾਈ ਹੋ ਰਹੀ ਹੈ।
ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਹੋ। ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਆਪਣੀ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆ ਦਿੰਦੇ ਉਦੋਂ, ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟੀ ਹੈ। ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ ਬਾਰਾਂ ਸਾਲ ਦੀ ਧੀ ਨੂੰ ਕਿਸੇ ਨੂੰ ਚਾਲੀ ਸਾਲ ਦੇ ਨਾਲ ਵਿਆਹ ਦਿੰਦੇ ਉਦੋਂ ਬਲਾਤਕਾਰ ਨਹੀਂ ਹੁੰਦਾ?
भाई साहब, दीदी, आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
क्यों खाली करें? पंजाब सरकार मुर्दाबाद, पंजाब सरकार चला दो, मैं खड़ी हूँ।
ਸਰਕਾਰ ਮੁਰਦਾਬਾਦ, ਸਾਨੂੰ ਸਾਨੂੰ ਨਹੀਂ ਜਾ ਬਿਹਾਰ ਚ ਜਾ ਕੇ ਕਿਹਾ ਪੰਜਾਬ ਸਰਕਾਰ।
क्यों नहीं सुनवाई हुई? आप देख लिया, फिर बिहारी और पंजाबी का पंजाबी बिहार में जाके क्यों बैठा है? क्या फिर से पंजाबी आप
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ।
ਇਹ ਲੜਕੀ,
ਇਹ ਲੜਕੀ, ਨਹੀਂ ਨਹੀਂ।
ਬਿਲਕੁਲ ਦੇਖ ਸਕਦੇ ਹੋ ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਾ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਇੱਧਰ ਇੱਧਰ
आप भैया पंजाबी बोले।
ਉੱਠੋ, ਆਪ ਉੱਠੋ ਯਾਰ। ਭਾਜੀ, ਇੱਕ ਮਿੰਟ ਪਿੱਛੇ ਉੱਠੋ ਯਾਰ, ਮਾਤਾ ਉੱਠ ਜਾ ਤੂੰ ਯਾਰ।
सरकार से माफी मांगे, मेरा पंजाब सरकार से मुझे इंसाफ चाहिए।
ਧੀ ਧਿਆਣੀ ਸਭ ਦੀ ਸਾਂਝੀ ਹੈ। ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ। ਇਹਨਾਂ ਦਾ ਹੱਕ ਬਣਦਾ ਹੈ, ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਧਰਨਾ।
ਆਜ਼ਾਦੀ ਇੱਥੇ ਆਪਣਾ। ਪਰ ਉਹ ਤਾਂ ਕਹਿ ਰਹੇ ਸੀ ਅਸੀਂ ਆਪਣਾ ਯੂਪੀ ਜਾ ਕੇ ਲਾਓ, ਇੱਥੇ ਲਾ
ਲੋਕ
ਕਿਉਂ ਨਹੀਂ ਲਾ ਸਕਦੇ ਭਾਜੀ?
ਕਿਉਂਕਿ ਅਧਿਕਾਰ ਹੈ, ਸਭ ਕੋ ਧਰਨਾ ਲਾ ਸਕਦਾ ਜੀ।
ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ। ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ, ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ। ਅ ਸਾਡਾ ਇਹ, ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ, ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਆ, ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ
ਕੋਈ ਕਿਸੇ ਦਾ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈਏ ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ? ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ। ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ?
ਇਹ ਵੀ।
ਰਾਤ ਮੈਂ ਮੌਕੇ ਤੇ ਪਹੁੰਚਿਆ ਸੀ।
ਹਾਂਜੀ।
ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ੍ਹ ਨੂੰ ਲਿਖਾਵਾਂਗੇ।
ਹਾਂਜੀ।
ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ।
ਅੱਛਾ।
ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ, ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ ਕਹਿ ਰਹੇ ਸੀ, ਸਵੇਰੇ ਵੀ।
ਲੱਗਦਾ ਕੀ ਹੈਗਾ, ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਾਹਮਣੇ ਆਇਆ?
ਸਟੇਟਮੈਂਟ ਦੇਣ ਦਾ ਅਸੀਂ ਕਰਦੇ ਕਾਰਵਾਈ।
ਸਰ, ਉਹ ਕਹਿ ਰਹੇ
ਬੰਦ ਕਰ ਯਾਰ, ਦੋ ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ।
ਭਈਆ ਹਾਂ ਯਾਰ।
ਬੰਦ ਕਰ ਦੋ ਮਿੰਟ ਯਾਰ, ਬੰਦ ਕਰ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ ਦੋ ਮਿੰਟ, ਬੰਦ ਕਰਿਓ, ਲੜਾਈ ਹੋ
ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਹੋ। ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਆਪਣੇ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆ ਦਿੰਦੇ ਉਦੋਂ, ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟੀ ਹੈ। ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ ਬਾਰਾਂ ਸਾਲ ਦੀ ਧੀ ਨੂੰ ਕਿਸੇ ਨੂੰ ਚਾਲੀ ਸਾਲ ਦੇ ਨਾਲ ਵਿਆਹ ਦਿੰਦੇ ਉਦੋਂ ਬਲਾਤਕਾਰ ਨਹੀਂ ਹੁੰਦਾ?
भाई साहब, दीदी, आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
क्यों खाली करें? पंजाब सरकार मुर्दाबाद, पंजाब सरकार मुर्दाबाद। मैं खाली क्यों नहीं सुनवाई हुई?
ਪੰਜਾਬ ਸਰਕਾਰ ਮੁਰਦਾਬਾਦ। ਸਾਨੂੰ ਸਾਨੂੰ ਨਹੀਂ ਜਾ ਬਿਹਾਰ ਚ ਜਾ ਕੇ ਕਿਹਾ ਪੰਜਾਬ ਸਰਕਾਰ।
आप देख लिया, फिर बिहार या पंजाबी का पंजाबी बिहार में जाके क्यों बैठा है? या फिर से पंजाबी आप
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ।
ਇਹ ਲੜਕੀ
ਇਹ ਲੜਕੀ ਨਹੀਂ ਨਹੀਂ
ਬਿਲਕੁਲ ਦੇਖ ਸਕਦੇ ਹੋ ਕਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਾ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਇੱਧਰ ਇੱਧਰ ਇੱਧਰ।
आप भैया पंजाबी बोले।
ਉੱਠੋ ਆਪ, ਉੱਠੋ ਯਾਰ। ਭਾਜੀ, ਇੱਕ ਮਿੰਟ ਪਿੱਛੇ ਉੱਠੋ ਯਾਰ, ਮਾਤਾ ਉੱਠ ਜਾ ਤੂੰ ਯਾਰ।
सरकार से माफी मांगे, मेरा पंजाब सरकार से मुझे इंसाफ चाहिए।
ਧੀ ਧਿਆਣੀ ਸਭ ਦੀ ਸਾਂਝੀ ਹੈ। ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ ਹੈ। ਇਹਨਾਂ ਦਾ ਹੱਕ ਬਣਦਾ ਹੈ, ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਧਰਨਾ।
ਆਜ਼ਾਦੀ ਇੱਥੇ ਆਪਣਾ।